ਸਾਰੀ ਬਾਣੀ ਪ੍ਰਭੂ ਦਾ ਨਾਮ ਹੈ, ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੈ ਵਸਾਈ। ਇਹ ਤੇ ਨਾਮ ਹੈ, ਪਰਮਾਤਮਾ ਦੇ ਗੁਣਾਂ ਦਾ ਉਚਾਰਨ ਕੀਤਾ। ਇਹ ਗੁਰੂ ਨਾਨਕ ਨੇ ਨਹੀਂ ਉਚਾਰਨ ਕੀਤੀ। ਮਹਾਰਾਜ ਕਹਿੰਦੇ ਨੇ ਹਉ ਆਪੋ ਬੋਲ ਨਾ ਜਾਣਦਾ, ਮੈਂ ਨਹੀਂ ਬੋਲਣਾ ਜਾਣਦਾ, ਮੈਂ ਤੇ ਚੁੱਪ ਕਰ ਗਿਆ। ਫਿਰ ਇਹ ਕੌਣ ਬੋਲੇ? ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲ। ਤੇ ਖਸਮ ਬੋਲੇ, ਪਰਮਾਤਮਾ ਬੋਲੇ। ਇਹ ਪਰਮਾਤਮਾ ਦੇ ਬੋਲ ਨੇ। ਪਰਮਾਤਮਾ ਨਾਲ ਜੁੜ ਸਕਦੇ ਹਾਂ ਅਸੀਂ, ਆਪਣੇ ਬੋਲਾਂ ਕਰਕੇ ਨਹੀਂ, ਪਰਮਾਤਮਾ ਦੇ ਬੋਲਾਂ ਕਰਕੇ। ਇਸ ਵਾਸਤੇ ਕਿਹਾ ਗਿਆ ਪੋਥੀ ਪਰਮੇਸ਼ਰ ਕਾ ਸਥਾਨ। ਇਹ ਪੋਥੀ ਸਾਖਸ਼ਾਤ ਪਰਮਾਤਮਾ ਦਾ ਸਥਾਨ ਹੈ, ਸਿੰਘਾਸਣ ਹੈ। ਗੁਰੂ ਗ੍ਰੰਥ ਸਾਹਿਬ ਨੂੰ ਟੇਕਿਆ ਗਿਆ ਮੱਥਾ ਸ਼ਰਧਾ ਦੇ ਨਾਲ, ਪਰਮਾਤਮਾ ਨੂੰ ਟੇਕਿਆ ਹੋਇਆ ਮੱਥਾ, ਪ੍ਰਭੂ ਨੂੰ ਟੇਕਿਆ ਹੋਇਆ। ਇਹ ਤੇ ਉਹਦੇ ਬੋਲ ਨੇ, ਉਹਦੇ ਬਚਨ ਨੇ।
ਪੁਰਾਣੇ ਜ਼ਮਾਨੇ 'ਚ ਮਨੁੱਖ ਪੈਦਲ ਚੱਲਦਾ ਸੀ, ਫਿਰ ਪੈਦਲ ਵਾਟ ਬਹੁਤ ਤੈਅ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ, ਘੋੜੇ, ਬਲਦ, ਊਠ, ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪੈਂਡਾ ਮੁਕਾਣਾ। ਫਿਰ ਸਾਇੰਸ ਦਾ ਯੁੱਗ ਹੋਇਆ, ਸਾਈਕਲ ਆਈ, ਮੋਟਰ ਕਾਰ ਆਈ, ਰੇਲ ਗੱਡੀਆਂ ਆਈਆਂ ਤੇ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼। ਸਾਲਾਂ ਦੇ ਚ ਪੈਂਡਾ ਮੁੱਕਣ ਵਾਲਾ ਘੰਟਿਆਂ 'ਚ ਮੁੱਕਦਾ ਹੈ। ਅੱਜ 24 ਘੰਟੇ 'ਚ ਮਨੁੱਖ ਪ੍ਰਿਥਵੀ ਦੀ ਪੂਰੀ ਪਰਕਰਮਾ ਕਰ ਲੈਂਦਾ ਹੈ, ਪਰ ਪਹਿਲੇ ਤੇ ਐਸਾ ਨਹੀਂ ਸੀ। ਹਨ ਕੁਝ ਐਸੇ ਮੰਤਰ, ਉਹਨਾਂ ਦਾ ਚੱਲਣਾ ਇੰਜ ਹੈ ਜਿਵੇਂ ਕੋਈ ਪੈਦਲ ਚੱਲਦਾ ਹੈ। ਹਨ ਐਸੇ ਕੁਝ ਮੰਤਰ, ਇਧਰ ਹਵਾਈ ਜਹਾਜ਼ ਤੇ ਬੈਠੇ ਤੇ ਇਧਰ ਪਹੁੰਚ ਗਏ। ਉਹਨਾਂ ਮੰਤਰਾਂ ਦੇ ਚੋਂ ਮੰਤਰ ਹੈ ਵਾਹਿਗੁਰੂ ਵਾਹਿਗੁਰੂ। ਪੈਦਲ ਚੱਲ ਕੇ ਵੀ ਮਨੁੱਖ ਪੈਂਡੇ ਤੇ ਪਹੁੰਚਦਾ ਹੈ, ਘੋੜੇ ਵੀ ਪਹੁੰਚਾ ਦਿੰਦੇ ਨੇ, ਮੋਟਰਾਂ ਵੀ ਪਹੁੰਚਾ ਦਿੰਦੀਆਂ ਨੇ, ਰੇਲ ਗੱਡੀਆਂ ਵੀ ਪਹੁੰਚਾ ਦਿੰਦੀਆਂ ਨੇ ਮੰਜ਼ਿਲ ਤੇ, ਹਵਾਈ ਜਹਾਜ਼ ਵੀ ਪਹੁੰਚਾ ਦਿੰਦੇ ਨੇ। ਪਰ ਜ਼ਿੰਦਗੀ ਬਹੁਤ ਛੋਟੀ ਹੈ ਤੇ ਸੁਸਤੀ ਨਾਲ ਚੱਲੇ ਤੇ ਹੋ ਸਕਦਾ ਜ਼ਿੰਦਗੀ ਮੁੱਕ ਗਈ ਤੇ ਟਿਕਾਣੇ ਤੇ ਨਾ ਪਹੁੰਚੀਏ। ਇਸ ਵਾਸਤੇ ਗੁਰੂ ਨਾਨਕ ਨੇ ਦੇਖਿਆ ਮਸਰੂਫ ਜ਼ਿੰਦਗੀ ਹੈ, ਅਗਾਂਹ ਚੱਲ ਕੇ ਸਤਿਗੁਰ ਨੂੰ ਦਿਸ ਪਿਆ।
ਦੁਨੀਆ ਪਈ ਹੈ, ਮੰਗਲਵਾਰ ਭੈੜਾ ਹੈ, ਸ਼ਨੀਵਾਰ ਭੈੜਾ ਹੈ, ਤੇ ਪੁੱਛ ਲਈਏ ਹੁਣ ਮੰਗਲਵਾਰ ਬਣਾਇਆ ਕਿਸ ਨੇ? ਰੱਬ ਨੇ। ਤੇ ਜਿਹੜਾ ਇਤਨਾ ਭੈੜਾ ਦਿਨ ਬਣਾਉਂਦਾ ਉਹ ਆਪ ਕਿੱਥੋਂ ਚੰਗਾ ਹੋਵੇਗਾ? ਜਿਹੜਾ ਸ਼ਨੀਵਾਰ ਇਤਨਾ ਭੈੜਾ ਬਣਾ ਦਿੰਦਾ, ਲੋਕੀ ਕਹਿੰਦੇ ਨੇ ਸ਼ਨੀਵਾਰ ਦਾ ਗ੍ਰਹਿ ਹੈ ਤੇ ਇਹ ਕੋਈ ਦਿਨ ਚੰਗਾ ਨਹੀਂ, ਤੇ ਲਗਨ ਸ਼ਗਨ ਦੇ ਚੱਕਰ ਵਿੱਚ ਬਥੇਰੇ ਸਿੱਖ ਵੀ ਪਏ ਨੇ, ਇਹ ਵੀ ਮੈਂ ਅਰਜ਼ ਕਰਦੇ। ਤੇ ਸਾਹਿਬਾਂ ਦੀ ਬਾਣੀ ਦਾ ਫੈਸਲਾ ਜਬ।